ਸਤਿ ਸ਼੍ਰੀ ਅਕਾਲ ਦੋਸਤੋ, ਦਾਸ Mangal Matta। ਸੋ ਦੋਸਤੋ, ਅੱਜ ਆਪਾਂ ਤੁਹਾਡੇ ਨਾਲ ਇੱਕ ਬਹੁਤ ਹੀ ਖੂਬਸੂਰਤ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ। ਜਿੱਦਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਨਾ ਵੀ ਅੱਜ ਤੋਂ 2-3 ਦਿਨ ਪਹਿਲਾਂ ਇੱਕ ਗੀਤ ਰਿਲੀਜ਼ ਹੋਇਆ SYL, ਜੋ ਕਿ ਸਾਡੇ ਬਹੁਤ ਹੀ ਪਿਆਰੇ ਵੀਰ ਸਿੱਧੂ ਮੂਸੇਵਾਲੇ ਜੀ ਨੇ ਗਾਇਆ, ਜੋ ਕਿ ਅੱਜ ਇਸ ਦੁਨੀਆ ਦੇ ਵਿੱਚ ਤਾਂ ਨਹੀਂ, ਪਰ ਉਸ ਗੀਤ ਨੇ ਪੂਰੀ ਦੁਨੀਆ ਦੇ ਵਿੱਚ ਅੱਜ ਦੱਸਤਾ ਵੀ ਗੀਤ ਕੀ ਕਹਿਣਾ ਚਾਹੁੰਦਾ। ਸੋ ਪਰਸਨਲੀ ਮੈਂ ਗੀਤ ਸੁਣਿਆ, ਪਹਿਲਾਂ ਤਾਂ ਮੈਨੂੰ ਸਮਝ ਨਹੀਂ ਲੱਗੀ ਗੀਤ ਦੀ ਵੀ ਕੀ ਆ, ਫਿਰ ਡੀਪਲੀ ਸੁਣਿਆ ਉਸ ਗੀਤ ਨੂੰ, ਤਾਂ ਯਕੀਨ ਮੰਨਿਓ ਵੀ ਸੁਣਿਆ ਸੀ ਪਹਿਲਾਂ ਥੋੜਾ ਬਹੁਤ ਆਪਣੇ ਸੀਨੀਅਰ ਤੋਂ, ਕਿਤਾਬਾਂ 'ਚ ਪੜ੍ਹਿਆ ਜਿੰਨਾ ਕੁ ਪਤਾ ਲੱਗਿਆ ਵੀ SYL ਦਾ ਮੁੱਦਾ ਸੀ, ਪਾਣੀ ਦਾ ਮੁੱਦਾ ਸੀ, ਜਿੱਦਾਂ ਸਾਡੇ ਪਾਣੀਆਂ ਦੇ ਪਹਿਲਾਂ ਵੀ ਸਾਡੀਆਂ ਲੜਾਈਆਂ ਹੁੰਦੀਆਂ ਸੈਂਟਰ ਨਾਲ। ਸੋ ਉਸ ਅੱਜ SYL ਗੀਤ ਨੂੰ ਸੁਣਿਆ ਜਦੋਂ ਤੇ ਡੀਪਲੀ ਦੇਖਿਆ ਤੇ ਉਹਦੇ ਵਿੱਚ ਇੱਕ ਜ਼ਿਕਰ ਹੋਇਆ ਜਟਾਣਾ ਸਾਹਿਬ, ਬਲਵਿੰਦਰ ਜਟਾਣਾ ਜੀ ਦਾ ਜ਼ਿਕਰ ਹੋਇਆ। ਸੋ ਉਸ ਇਨਸਾਨ ਦੀ ਬਹੁਤ ਦੇਣ ਹੈ SYL ਨੂੰ ਵੀ ਕਿੱਦਾਂ ਉਹਨਾਂ ਨੇ ਹਨਾ SYL ਦਾ ਜੋ ਉਸ ਟਾਈਮ ਦਾ ਸੀਗਾ, ਜੋ ਕਾਰਗੁਜ਼ਾਰ ਸੀ, ਉਹਨੂੰ ਰੋਕਣ ਦੇ ਵਿੱਚ ਜਟਾਣਾ ਸਾਹਿਬ ਨੇ ਕਿੱਡੀ ਯੋਗਦਾਨ ਦਿੱਤਾ ਆਪਦਾ, ਸਾਰੀ ਫੈਮਿਲੀ ਉਹਨਾਂ ਦੀ ਕੁਰਬਾਨ ਹੋ ਗਈ। ਤੇ ਇਸ ਗਾਣੇ ਆਉਣ ਤੋਂ ਬਾਅਦ ਯਕੀਨ ਮੰਨੋ, ਮੈਨੂੰ ਤਾਂ ਪਤਾ ਨਹੀਂ ਸੀ ਜਟਾਣਾ ਸਾਹਿਬ ਬਾਰੇ ਵੀ ਉਹਨਾਂ ਦਾ ਕੀ ਯੋਗਦਾਨ ਹੈ SYL ਨੂੰ। ਆਪ ਪਹਿਲਾਂ ਸੁਣਦੇ ਹੁੰਦੇ ਸੀ, ਪਰ ਜਟਾਣਾ ਸਾਹਿਬ ਬਾਰੇ ਨਹੀਂ ਆਪਾਂ ਨੂੰ ਪਤਾ ਸੀ। ਪਰ ਹੁਣ ਜਦੋਂ ਦਾ ਮੈਂ ਗਾਣਾ ਸੁਣਿਆ ਤੇ ਮੇਰਾ ਦਿਲ ਅੰਦਰੋਂ ਰੋਇਆ ਵੀ ਯਾਰ, ਐਡੀ ਵੱਡੀ ਕੁਰਬਾਨੀ ਦਿੱਤੀ ਬੰਦੇ ਨੇ, ਕਿੱਦਾਂ ਉਹਨਾਂ ਦੀ ਸਾਰੇ ਪਰਿਵਾਰ ਨੂੰ ਸ਼ਹੀਦ ਕੀਤਾ ਗਿਆ। ਤੇ ਹਜੇ ਤੱਕ ਵੀ ਉਹਨਾਂ ਦਾ ਜੋ ਪਰਿਵਾਰ ਸ਼ਹੀਦ ਕੀਤਾ ਗਿਆ ਸੀ ਤੇ ਉਹਨਾਂ ਪਾਪੀਆਂ ਨੂੰ ਸਜ਼ਾਵਾਂ ਨਹੀਂ ਮਿਲੀਆਂ। ਜਾਂ ਗਾਣੇ ਦੇ ਵਿੱਚ ਸਾਡੇ ਜੋ ਸਿੰਘ ਆ ਜਿਹੜੇ ਆਪਣੀਆਂ ਮਤਲਬ ਜਿਹੜੀ ਸਜ਼ਾ ਕੱਟ ਚੁੱਕੇ ਤੇ ਫਿਰ ਵੀ ਜੇਲ੍ਹ ਦੇ ਵਿੱਚ ਆ, ਤੇ ਉਹਨਾਂ ਨੂੰ ਵੀ ਕੋਈ ਇਨਸਾਫ ਨਹੀਂ ਮਿਲਿਆ। ਸੋ ਸੈਂਟਰ ਨਾਲ ਸਾਡਾ ਸ਼ੁਰੂ ਤੋਂ ਹੀ, 84 ਦੀ ਗੱਲ ਕਰੀਏ ਚਾਹੇ 47 ਦੀ ਗੱਲ ਕਰੀਏ, ਸੈਂਟਰ ਨੇ ਸਾਡੇ ਨਾਲ ਧੋਖੇ ਕੀਤੇ ਆ। ਸੋ ਇਸੇ ਗੀਤ ਦੇ ਰਾਹੀਂ ਸਿੱਧੂ ਮੂਸੇਵਾਲੇ ਨੇ ਦੱਸਣ ਦੀ ਕੋਸ਼ਿਸ਼ ਕੀਤੀ ਆ। ਸੋ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਗੀਤ ਉਹ, ਤੇ ਮੈਂ ਤੁਹਾਡੇ ਨਾਲ ਵੀ ਇਹੀ ਵਿਚਾਰ ਸਾਂਝੇ ਕਰ ਰਿਹਾ ਵੀ SYL ਦਾ ਮੁੱਦਾ ਅਸੀਂ ਸੁਣਦੇ ਹੁੰਦੇ ਸੀ, ਪਰ ਉਹਦੇ ਵਿੱਚ ਜਿਵੇਂ ਮੈਂ ਦੁਬਾਰਾ ਦੱਸਣਾ ਚਾਹੁੰਦਾ ਵੀ ਬਲਵਿੰਦਰ ਜਟਾਣਾ ਜੀ ਦਾ ਕੀ ਯੋਗਦਾਨ ਸੀ, ਉਹਨਾਂ ਨੇ ਕਿੱਦਾਂ ਉਹਨਾਂ ਇੰਜੀਨੀਅਰਾਂ ਨੂੰ ਸਜ਼ਾ ਦਿੱਤੀਆਂ, ਰੋਕਿਆ ਉਹ, ਤਾਂ ਅੱਜ ਵੀ ਉਹਦਾ ਕੇਸ ਚੱਲ ਰਿਹਾ। ਤੇ ਬਾਕੀ ਇੱਕ ਗੱਲ ਹੋਰ ਆ, ਮੈਨੂੰ ਪਤਾ ਲੱਗਿਆ ਕਹਿੰਦੇ ਵੀ ਜਿਹੜਾ ਉਸ ਟਾਈਮ ਤੇ ਜਦੋਂ 11 ਬੰਦਿਆਂ ਦੀ ਬਰਾਤ ਜਾਂਦੀ ਹੁੰਦੀ ਸੀ, ਤਾਂ ਜਿਹੜਾ ਫਰਮਾਨ ਜਾਰੀ ਕੀਤਾ ਸੀ ਕਹਿੰਦੇ ਉਹ ਵੀ ਜਟਾਣਾ ਸਾਹਿਬ ਨੇ ਕੀਤਾ ਸੀ। ਸੋ ਉਹ ਸਜਦਾ ਸਲੂਟ ਆ ਸਾਡੇ ਮਹਾਨ ਯੋਧੇ ਨੂੰ ਵੀ ਐਦਾਂ ਦੇ ਜਿਹੜੇ, ਕਿਉਂਕਿ ਗਰੀਬਾਂ ਦੀ ਜਿਹੜੇ ਲੋੜਵੰਦ ਬੰਦੇ ਹੁੰਦੇ ਸੀ, ਉਹਨਾਂ ਨੂੰ ਬਹੁਤ ਵੱਡਾ ਯੋਗਦਾਨ ਸੀ। ਆਮ ਬੰਦੇ ਜਿਹੜੇ ਤਕੜੇ ਬੰਦੇ ਹੁੰਦੇ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ। ਤੇ 10 ਬੰਦੇ ਵਾਲੀ ਜਿਹੜੀ ਬਰਾਤ ਜਾਣ ਦਾ ਸੀਗਾ, ਉਹ ਵੀ ਕਹਿੰਦੇ ਜਟਾਣਾ ਸਾਹਿਬ ਨੇ ਫਰਮਾਨ ਜਾਰੀ ਕੀਤਾ ਸੀ। ਸੋ ਬਹੁਤ ਵਧੀਆ ਜੀ, ਮੈਂ ਇਸ ਵੀਡੀਓ ਦੇ ਜ਼ਰੀਏ ਬਸ ਤੁਹਾਨੂੰ ਇਹੀ ਦੱਸਣਾ ਚਾਹਾਂਗਾ ਕਿ ਗੀਤ ਬਹੁਤ ਵਧੀਆ, ਧਿਆਨ ਨਾਲ ਸੁਣੋ। ਸਾਡੇ ਪੰਜਾਬ ਦੇ ਜਿਹੜੇ ਬੇਸਿਕ ਮੁੱਦੇ ਆ, ਉਹਨਾਂ ਦੀ ਗੱਲ ਕੀਤੀ ਆ। SYL ਕੋਈ ਕਿਸੇ ਨੂੰ ਭੜਕਾਉਣ ਦਾ ਗਾਣਾ ਨਹੀਂ ਇਹ, ਜਿੱਦਾਂ ਕਿਸੇ ਦਾ ਜ਼ਿਕਰ ਕੀਤਾ, ਕੋਈ ਜ਼ਿਕਰ ਨਹੀਂ, ਵਧੀਆ ਗਾਣਾ ਹੈ। ਸਾਡੇ ਮੁੱਦਿਆਂ ਦੀ ਗੱਲ ਕੀਤੀ, ਸਾਡੇ ਪਾਣੀਆਂ ਦੀ ਗੱਲ ਕੀਤੀ ਹੈ, ਸਾਡੇ ਸ਼ਹੀਦਾਂ ਦੀ ਗੱਲ ਕੀਤੀ ਆ। ਜਿੱਦਾਂ ਉਹਨੇ ਪੰਜਾਬ, ਹਰਿਆਣਾ, ਹਿਮਾਚਲ, ਤਾਂ ਇਹ ਕਹਿੰਦੇ ਪਹਿਲਾਂ ਇਕੱਠਾ ਹੀ ਸੀ ਸਾਰਾ, ਹਿਮਾਚਲ ਤੇ ਹਰਿਆਣਾ ਸਾਡੇ ਪੰਜਾਬ ਦਾ ਹਿੱਸਾ ਸੀ। ਇਹ ਗੰਦੀ ਸਿਆਸਤ ਨੇ ਇਹਨਾਂ ਨੂੰ ਅਲੱਗ-ਅਲੱਗ ਕਰਤਾ, ਵੱਖਰੇ ਸੂਬੇ ਹੋ ਗਏ, ਜੋ ਅਸੀਂ ਅੱਜ ਖਮਿਆਜਾ ਭੁਗਤ ਰਹੇ ਹਾਂ। ਸੋ ਬਸ ਇਹੀ ਆ ਵੀ ਗੀਤ ਬਹੁਤ ਵਧੀਆ ਸੀ। ਸਿੱਧੂ ਮੂਸੇਵਾਲੇ ਨੂੰ ਸਲਾਮ ਆ, ਜਿਹਨੇ ਸਾਨੂੰ ਦੁਬਾਰਾ ਇਸ SYL ਗੀਤ ਦੇ ਰਾਹੀਂ ਬਾਈ ਬਲਵਿੰਦਰ ਜਟਾਣਾ ਜੀ ਦੀ ਜੋ ਕੁਰਬਾਨੀ ਆ, ਦੇਣ ਹੈ SYL ਨੂੰ, ਉਸ ਬਾਰੇ ਸਾਨੂੰ ਜਾਣੂ ਕਰਵਾਇਆ। ਉਸ ਦੇ ਪਰਿਵਾਰ ਦਾ ਕਿੱਡਾ ਯੋਗਦਾਨ ਆ, ਸਾਨੂੰ ਉਹਦੇ ਬਾਰੇ ਪਤਾ ਲੱਗਿਆ। ਸੋ ਮੈਂ ਤਾਂ ਫੇਰ ਕਹੂੰਗਾ ਵੀ ਮੈਨੂੰ ਤਾਂ ਨਹੀਂ ਪਤਾ ਸੀ, ਹਨਾ। ਮੈਂ ਸੁਣਦਾ ਸੀ ਵੀ ਯਾਰ SYL ਦਾ ਮੁੱਦਾ, ਸਾਡੇ ਪਾਣੀਆਂ ਦਾ ਮਸਲਾ, ਪਰ ਉਸ ਮਸਲੇ ਨੂੰ ਰੋਕਣ ਦੇ ਵਿੱਚ ਕਿੱਦਾਂ ਯੋਗਦਾਨ, ਕਿੱਦਾਂ ਪਰਿਵਾਰ ਸਾਰਾ ਵਿਚਾਰਾ ਦਾ ਸ਼ਹੀਦ ਹੋ ਗਿਆ ਜਟਾਣਾ ਸਾਹਿਬ ਦਾ। ਸੋ ਬਹੁਤ ਫਖਰ ਹੁੰਦਾ ਵੀ ਆ ਸਾਡੀ ਕੌਮ ਦੇ ਵਿੱਚ ਅਜਿਹੇ ਯੋਧੇ ਵੀ ਪਏ ਆ, ਪਰ ਸਾਡਾ ਸਿਸਟਮ ਆ ਜਿਹੜਾ, ਸਾਡੇ ਸੈਂਟਰ ਨਾਲ ਅਸੀਂ ਮਿਲ ਕੇ, ਸਾਡੇ ਤੇ ਸੈਂਟਰ ਸ਼ੁਰੂ ਤੋਂ ਹੀ ਉਲਟ ਚੱਲ ਰਿਹਾ ਸਾਡੇ ਜਿੱਦਾਂ, ਤਾਂ ਉਹਨੇ ਕੋਈ ਇਨਸਾਫ ਨਹੀਂ ਦਿੱਤਾ। ਸੋ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਸੋ ਗਾਣਾ ਬਹੁਤ ਵਧੀਆ ਸੀ। ਇੱਕ ਵਾਰ ਫਿਰ ਤੋਂ SYL ਗੀਤ ਦੀ ਪੂਰੀ ਟੀਮ ਨੂੰ ਦਾਸ ਵੱਲੋਂ ਬਹੁਤ ਬਹੁਤ ਮੁਬਾਰਕਾਂ। ਸੋ ਬਸ ਇਹੀ ਆ ਵੀ ਮੇਰਾ ਵੀਡੀਓ ਬਣਾਉਣ ਦਾ ਮਤਲਬ ਇਹੀ ਸੀ, ਤੁਹਾਡੇ ਨਾਲ ਸਾਂਝੇ ਕਰ ਰਿਹਾ ਵਿਚਾਰ ਕਿ ਗਾਣੇ ਦੇ ਵਿੱਚ ਬਹੁਤ ਜ਼ਿਆਦਾ ਜਾਣਕਾਰੀ ਹੈ ਸਾਡੇ ਯੂਥ ਵਾਸਤੇ। ਪਤਾ ਹੀ ਨਹੀਂ ਕਿਸੇ ਨੂੰ ਜਟਾਣਾ ਕੌਣ ਸੀ, ਉਹਨਾਂ ਦੇ ਪਰਿਵਾਰ ਦਾ ਕੀ ਯੋਗਦਾਨ ਸੀ, ਫਿਰ ਉਹ ਜੋ ਪੂਹਲਾ ਪਾਪੀ ਸੀ, ਉਹਨੂੰ ਕਿੱਦਾਂ ਸਜ਼ਾਵਾਂ ਮਿਲੀਆਂ, ਸਾਡੇ ਸਿੰਘਾਂ ਨੇ ਕਿੱਦਾਂ ਸੋਧਾ ਲਾਇਆ ਉਹਨੂੰ। ਸੋ ਬਹੁਤ ਅਸੀਂ ਤਾਂ ਫਖਰ ਨਾਲ ਕਹਿੰਦੇ ਆ ਵੀ ਅਸੀਂ, I proud of Sikh, ਮੈਂ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ, ਬਹੁਤ ਗਰਵ ਹੁੰਦਾ ਆਪਦੇ ਤੇ। ਸੋ ਬਸ ਇਹੀ ਹੈ ਜੀ। ਸੋ ਵੀਡੀਓ ਜੇ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ ਤਾਂ ਸ਼ੇਅਰ ਕਰ ਦਿਓ, ਤਾਂ ਹੋਰ ਕਿਸੇ ਭਰਾ ਨੂੰ ਪਤਾ ਲੱਗ ਸਕੇ ਵੀ SYL ਗੀਤ ਬਹੁਤ ਵਧੀਆ ਸੀ, ਜਨਰਲ ਨੌਲੇਜ ਆ ਨਵੇਂ ਜਵਾਕਾਂ ਲਈ, ਸਾਡੇ ਵਰਗਿਆਂ ਵਾਸਤੇ। SYL ਗੀਤ ਨੂੰ ਸੁਣੋ, ਸਿੱਖਣ ਲਈ ਬਹੁਤ ਕੁਝ ਆ। ਸੋ ਬਹੁਤ ਬਹੁਤ ਮਿਹਰਬਾਨੀ। ਸੋ ਗੱਲਾਂ ਚੰਗੀਆਂ ਲੱਗੀਆਂ ਤਾਂ ਸ਼ੇਅਰ ਕਰ ਦਿਓ ਤੇ ਦਾਸ ਦਾ ਪੇਜ ਬਣਿਆ ਹੈ ਮੰਗਲ ਮੱਤਾ ਨਾਮ ਤੇ, ਉਹਨੂੰ ਫੋਲੋ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।